ਸ਼੍ਰੋਮਣੀ ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਦੇ ਵਿੱਚ ਕਾਫੀ ਤਕਰਾਰਬਾਜ਼ੀਆਂ ਚੱਲ ਰਹੀਆਂ ਨੇ ਤੇ ਲਗਾਤਾਰ ਇੱਕ ਦੂਜੇ ਦੇ ਉੱਤੇ ਪਲਟਵਾਰ ਵੀ ਕੀਤੇ ਜਾ ਰਹੇ ਨੇ। ਤੇ ਹੁਣ ਹਰਸਿਮਰਤ ਕੌਰ ਬਾਦਲ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਈਡੀ ਦੇ ਵੱਲੋਂ ਸੰਮਣ ਭੇਜਿਆ ਗਿਆ ਸੀ, ਪਰੰਤੂ ਕੇਜਰੀਵਾਲ ਉੱਥੇ ਪੇਸ਼ ਨਹੀਂ ਹੋਏ ਤੇ ਕਿਉਂਕਿ ਉਹਨਾਂ ਨੂੰ ਡਰ ਸੀ ਕਿ ਉਸੇ ਗੱਲ ਨੂੰ ਲੈ ਕੇ ਲੁ- ਕੁਝ ਲੁਕੋਇਆ ਜਾ ਰਿਹਾ ਹੈ ਤੇ ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤੇ ਗਏ ਨੇ। ਤੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਨਾਲ ਕਾਂਗਰਸ ਪਾਰਟੀ ਦੇ ਵੀ ਤਿੱਖੇ ਜਿਹੜੇ ਨਿਸ਼ਾਨੇ ਉਹ ਸਾਧੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਬੀਬੀ ਹਰਸਿਮਰਤ ਕੌਰ ਬਾਦਲ ਦਾ ਕੀ ਕਹਿਣਾ।
ਭੱਜਦਾ ਕਿਉਂ ਹੈ ਕੇਜਰੀਵਾਲ? ਜੇ ਕੇਜਰੀਵਾਲ ਨੇ ਕੁਝ ਕੀਤਾ ਨਹੀਂ, ਫਿਰ ਭੱਜਦਾ ਕਿਉਂ ਹੈ? ਹਕੀਕਤ ਆਹ ਹੈ ਕਿ ਸ਼ਰਾਬ ਦਾ ਬਹੁਤ ਵੱਡਾ ਘੁਟਾਲਾ, ਜਿਹੜੀ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੀ ਹੈ, ਅੱਜ ਕੇਜਰੀਵਾਲ ਦਾ ਅੱਧਾ ਮੰਤਰੀ ਮੰਡਲ ਤੇ ਜੇਲ੍ਹ 'ਚ ਬੈਠਿਆ, ਕੇਜਰੀਵਾਲ ਖੁਦ ਉੱਥੇ ਜਾਊਗਾ। ਤੇ ਆਹ ਜਿਹੜਾ ਕੇਜਰੀਵਾਲ ਤੇ ਭਗਵੰਤ ਮਾਨ ਕਹਿੰਦੇ ਸੀ ਕਿ ਪੰਜਾਬ 'ਚ ਭ੍ਰਿਸ਼ਟਾਚਾਰ ਖਤਮ ਕਰਕੇ ਅਸੀਂ ਨਜਾਇਜ਼ ਜਿਹੜਾ ਰੇਤਾ ਹੁੰਦਾ ਹੈ, ਨਜਾਇਜ਼ ਮਾਈਨਿੰਗ ਨੂੰ ਖਤਮ ਕਰਕੇ ਅਸੀਂ ਚਾਲੀ ਹਜ਼ਾਰ ਕਰੋੜ ਰੁਪਏ ਕਮਾਵਾਂਗੇ, ਅੱਜ ਸ਼ਰੇਆਮ ਉਹਨਾਂ ਦੇ ਮੰਤਰੀ ਨਜਾਇਜ਼ ਮਾਈਨਿੰਗ ਕਰ ਰਹੇ, ਅਦਾਲਤਾਂ ਉਹਨਾਂ ਨੂੰ ਫਟਕਾਰ ਲਗਾ ਰਹੀਆਂ। ਤੇ ਕਿਹੜਾ ਭ੍ਰਿਸ਼ਟਾਚਾਰ ਬੰਦ ਹੋਇਆ? ਕਿਹੜੇ ਤਹਿਸੀਲ 'ਚ ਕਿਹੜਾ ਨਾਜਾਇਜ਼ ਮਾਈਨਿੰਗ ਬੰਦ ਨਹੀਂ ਹੋਈ? ਇਹਨਾਂ ਨੇ ਸ਼ਰਾਬ ਦਾ ਇੰਨਾ ਵੱਡਾ ਘਪਲਾ ਕਿ ਜਿਹੜਾ ਦਿੱਲੀ ਦਾ ਘਪਲਾ ਹੈ, ਉਹੀ ਲੋਕਾਂ ਨੇ ਆ ਕੇ ਪੰਜਾਬ 'ਚ ਘਪਲਾ ਕੀਤਾ। ਲੇਕਿਨ ਕਿਉਂ ਭਾਜਪਾ ਦੀ ਸਰਕਾਰ ਭਗਵੰਤ ਮਾਨ ਨੂੰ ਕਿਉਂ ਨਹੀਂ ਫੜ ਰਹੀ ਜਿਵੇਂ ਕੇਜਰੀਵਾਲ ਨੂੰ ਫੜ ਰਹੀ? ਇਹ ਤਾਂ ਸਾਨੂੰ ਅੱਜ ਤਾਈਂ ਨਹੀਂ ਸਮਝ ਆਇਆ ਕਿ ਭਗਵੰਤ ਮਾਨ ਦੀ ਸੈਟਿੰਗ ਭਾਜਪਾ ਦੇ ਨਾਲ ਹੈ ਕਿ ਕੇਜਰੀਵਾਲ ਦੇ ਨਾਲ ਹੈ ਜਾਂ ਕਿਹਦੇ ਨਾਲ ਹੈ। ਲੇਕਿਨ ਆਹ ਸਹੀ ਹੈ ਕਿ ਪੰਜਾਬ ਦਾ ਪੈਸਾ ਲੁੱਟ ਕੇ ਆਮ ਆਦਮੀ ਪਾਰਟੀ ਸ਼ਰਾਬ ਦੇ ਠੇਕਿਆਂ ਵਿੱਚ, ਇਲੀਗਲ ਮਾਈਨਿੰਗ ਕਰਕੇ ਪੰਜਾਬ ਦੇ ਖਜ਼ਾਨੇ ਦਾ ਪੈਸਾ ਲੁੱਟਿਆ ਜਾ ਰਿਹਾ। ਹਰ ਰੋਜ਼ ਪੰਜਾਬ ਨੂੰ ਕਰਜ਼ਾਈ ਕਰਕੇ ਵੱਡੇ ਵੱਡੇ ਇਸ਼ਤਿਹਾਰ ਹਿੰਦੁਸਤਾਨ 'ਚ ਕੇਜਰੀਵਾਲ ਤੇ ਆਮ ਆਦਮੀ ਨੂੰ ਚਮਕਾਉਣ ਵਾਸਤੇ, ਤੇ ਇੱਥੇ ਲੋਕੀ, ਲੋਕਾਂ ਦੇ ਬੱਚੇ ਭੁੱਖੇ ਮਰ ਰਹੇ ਨੇ, ਨੌਕਰੀਆਂ ਬਾਹਰ ਵਾਲਿਆਂ ਨੂੰ ਜਾ ਰਹੀਆਂ ਨੇ, ਕਾਰਡ ਲੋਕਾਂ ਦੇ ਕੱਟੇ ਜਾ ਰਹੇ, ਗਰੀਬਾਂ ਦੇ ਮਕਾਨ ਨਹੀਂ ਆ ਰਹੇ, ਨਾ ਸ਼ਗਨ ਆ ਰਿਹਾ, ਨਾ ਪੈਨਸ਼ਨ ਆ ਰਿਹਾ, ਤੇ ਮੁਆਵਜ਼ਾ ਅੱਧਾ ਪੰਜਾਬ ਡੁੱਬ ਗਿਆ ਪਾਣੀ 'ਚ, ਦੁਆਨੀ ਕਿਸੇ ਨੂੰ ਮੁਆਵਜ਼ਾ ਨਹੀਂ ਦਿੱਤਾ। ਸੋ ਇਹ ਗੱਲਾਂ ਦੀ ਗੱਪਾਂ ਦੀ ਸਰਕਾਰ ਹੈ। ਮੈਂ ਉਮੀਦ ਕਰਦੀ ਹਾਂ ਲੋਕ ਇਸ ਸਰਕਾਰ ਨੂੰ ਵੋਟ ਦੀ ਸੱਟ, ਇਹੋ ਜਿਹੀ ਵੋਟ ਦੀ ਚੋਟ ਹੁੰਦੀ ਹੈ, ਇਹੋ ਜਿਹੀ ਸੱਟ ਮਾਰ ਕੇ ਸਬਕ ਸਿਖਾ ਦੇਣ ਤਾਂ ਕਿ ਇਹ ਜਾਗ ਜਾਣ ਤੇ ਆਪਣੇ ਕੀਤੇ ਹੋਏ ਵਾਅਦਿਆਂ ਨੂੰ ਪੂਰਾ ਕਰਨਾ ਸ਼ੁਰੂ ਕਰਨ।